ਦੋਸਤੋ, ਅੱਜ ਦੀ ਲਾਈਫ ਦੇ ਵਿੱਚ ਨਾ ਬਹੁਤ ਸਾਰੇ ਲੋਕ ਆਪਾਂ ਨੂੰ ਇੱਦਾਂ ਦੇ ਮਿਲਦੇ ਆ ਜਿਹੜੇ ਕਿ ਸੋਚ ਰਹੇ ਹੁੰਦੇ ਆ ਜਾਂ ਆਪਣੇ ਪਰਿਵਾਰ ਦੇ ਵਿੱਚ ਕਹਿ ਚੁੱਕੇ ਹੁੰਦੇ ਆ ਕਿ ਮੈਂ ਤਾਂ ਯਾਰ ਮਰ ਜਾਣਾ, ਮੈਂ ਜਿਉਣ ਨੂੰ ਜੀਅ ਨਹੀਂ ਕਰਦਾ। ਇਹਨਾਂ ਵਿੱਚੋਂ ਕੁਛ ਲੋਕ ਐਸੇ ਹੁੰਦੇ ਆ ਜਿਹੜੇ ਕਿ ਨਾ ਤਾਂ ਕੋਈ ਨਸ਼ਾ ਕਰਦੇ ਆ, ਨਾ ਕਿਸੇ ਤਰ੍ਹਾਂ ਦਾ ਉਹਨਾਂ ਦੇ ਪਰਿਵਾਰਿਕ ਕੋਈ ਟੈਨਸ਼ਨ ਹੈ, ਪਰ ਫਿਰ ਵੀ ਉਹ ਇਹ ਗੱਲਾਂ ਕਰਦੇ ਆ ਜਾਂ ਇਹ ਗੱਲਾਂ ਅਕਸਰ ਹੀ ਸੁਣਨ ਨੂੰ ਮਿਲਦੀਆਂ। ਅੱਜ ਜੇਕਰ ਤੁਸੀਂ ਪੰਜ ਇਨਸਾਨ ਲਓਗੇ ਨਾ, ਪੰਜ ਦੇ ਵਿੱਚੋਂ ਤਿੰਨ ਇਨਸਾਨ ਆਪਣੇ ਮਾਈਂਡ ਦੇ ਵਿੱਚ ਸੋਚੀ ਬੈਠੇ ਹੁੰਦੇ ਆ ਕਿ ਮੈਂ ਯਾਰ ਮਰ ਜਾਣਾ ਹੈਗਾ, ਮੇਰੀ ਜ਼ਿੰਦਗੀ ਦਾ ਕੋਈ ਹੱਲ ਨਹੀਂ, ਮੇਰੀ ਜ਼ਿੰਦਗੀ ਖਤਮ ਹੈ। ਸੋ ਮੇਰੀ ਇੱਕ ਮੈਡੀਕਲ ਲਾਈਨ ਆ, ਮੈਡੀਕਲ ਲਾਈਨ ਦੇ ਵਿੱਚ ਇਹ ਹੋਇਆ ਕਿ ਸਾਨੂੰ ਇੱਦਾਂ ਦੇ ਪੇਸ਼ੈਂਟ ਨਾ ਦੇਖਣ ਨੂੰ ਮਿਲਦੇ ਰਹਿੰਦੇ ਆ। ਕੁਛ ਕੁ ਦਿਨ ਪਹਿਲਾਂ ਨਾ ਇੱਕ ਬੱਚਾ, ਜਿਹਨੂੰ ਆਪਾਂ ਕਹਿ ਸਕਦੇ ਬੱਚਾ, ਮੈਨੂੰ ਕਹਿ ਰਿਹਾ ਸੀ, ਇਹ ਕਹਿੰਦਾ ਕਿ ਮੇਰੀ ਜ਼ਿੰਦਗੀ ਜਿਹੜੀ ਹੈ ਖਤਮ ਹੋ ਚੁੱਕੀ ਹੈ, ਮੈਂ ਆਪਦੀ ਜ਼ਿੰਦਗੀ ਜਿਉਂ ਲਈ ਹੈ, ਮੈਂ ਜ਼ਿੰਦਗੀ ਤੋਂ ਅੱਕਿਆ ਪਿਆ। ਹੁਣ ਤੁਸੀਂ ਸਾਰੇ ਸੋਚੋ ਕਿ ਜਿਹੜੇ ਬੰਦੇ ਨੇ ਜਿਹੜੇ ਨੇ ਪੂਰੀ ਜਵਾਨੀ ਵੀ ਹਲੇ ਨਹੀਂ ਮਾਣੀ ਹੈਗੀ, ਜਵਾਨੀ ਦੇ ਵੀ ਅਖੀਰ ਦੇ ਵਿੱਚ ਵੀ ਨਹੀਂ ਆਇਆ ਹੈਗਾ ਹਲੇ, ਤਾਂ ਉਹ ਇਹ ਕਹਿ ਰਿਹਾ ਹੈ ਕਿ ਮੈਂ ਜ਼ਿੰਦਗੀ ਤੋਂ ਅੱਕ ਚੁੱਕਿਆ ਹੈਗਾ, ਜ਼ਿੰਦਗੀ ਨੇ ਮੈਨੂੰ ਖਤਮ ਕਰਤਾ, ਤਾਂ ਉਹ ਕਿਹੋ ਜਿਹੀ ਸਿਚੁਏਸ਼ਨ ਦੇ ਵਿੱਚ ਹੋਊਗਾ, ਕਿਹੋ ਜਿਹੀ ਕੰਡੀਸ਼ਨ ਦੇ ਵਿੱਚ ਹੋਊਗਾ। ਸੋ ਇੱਦਾਂ ਹੀ ਜਿਹੜੇ ਵੀਡੀਓ ਦੇਖ ਰਹੇ ਆ, ਵੀਡੀਓ ਦੇਖਣ ਵਾਲੇ ਜਿਹੜੇ ਵਿਊਅਰ ਹੋਣਗੇ, ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਆ ਰਿਹਾ ਹੋਊਗਾ। ਜੇ ਤੁਹਾਡੇ ਆ ਰਿਹਾ ਕਿਸੇ ਦੇ, ਤਾਂ ਜ਼ਰੂਰ ਕਮੈਂਟ ਦੇ ਵਿੱਚ ਯੈਸ ਲਿਖਿਓ। ਉਹਦਾ ਹੱਲ ਵੀ ਹੈਗਾ, ਕਿਸੇ ਵੀ ਚੀਜ਼ ਦਾ ਹੱਲ ਵੀ ਹੁੰਦਾ, ਸੋਲਿਊਸ਼ਨ ਹੁੰਦਾ, ਪਰ ਕੀ ਹੈ ਕਿ ਆਪਣਾ ਜਦੋਂ ਸੈਲਫ ਕੌਨਫੀਡੈਂਸ ਮਰ ਜਾਂਦਾ, ਆਤਮ ਵਿਸ਼ਵਾਸ ਮਰ ਜਾਂਦਾ, ਉਸ ਤੋਂ ਬਾਅਦ ਕੀ ਆਪਾਂ ਇਹ ਚੀਜ਼ਾਂ ਸੋਚਣ ਲੱਗ ਜਾਂਦੇ ਹਾਂ। ਕਿਸੇ ਟਾਈਮ ਹਰ ਇੱਕ ਦੇ ਜਦੋਂ ਮੁਸੀਬਤਾਂ ਆਉਂਦੀਆਂ, ਉਦੋਂ ਦਿਮਾਗ ਦੇ ਵਿੱਚ ਆਉਂਦੀ ਹੈ ਇਹ ਚੀਜ਼। ਸਟੂਡੈਂਟ ਲਾਈਫ ਦੇ ਵਿੱਚ ਲਾ ਲਓ ਜਾਂ ਕਿਸੇ ਜੋਬ ਦੇ ਵਿੱਚ ਲਾ ਲਓ ਜਾਂ ਪਰਿਵਾਰ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਪਰਿਵਾਰ ਦੀ ਜੇਕਰ ਇਨਕਮ ਸੋਰਸ ਜਿਹੜੇ ਹੈਗੇ ਘੱਟ ਹੈਗੇ, ਖਰਚੇ ਜ਼ਿਆਦਾ ਹੈਗੇ ਆ, ਜਦੋਂ ਇਨਕਮ ਆਪਣੀ ਕੰਪਲੀਟ ਨਹੀਂ ਹੋ ਪਾਉਂਦੀ, ਉਦੋਂ ਵੀ ਆਪਣੇ ਦਿਮਾਗ ਦੇ ਵਿੱਚ ਇਹ ਚੀਜ਼ ਆਉਂਦੀ। ਸੋ ਇਹ ਕੀ ਹੁੰਦਾ, ਇਹ ਪਰਮਾਨੈਂਟ ਨਹੀਂ ਹੁੰਦਾ। ਇਹ ਕੰਡੀਸ਼ਨ ਜਿਹੜੇ ਵੀ ਲੋਕ ਇਹ ਸੋਚ ਰਹੇ ਆ, ਜਿਹੜੇ ਪਰਸਨ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਆ ਰਹੀਆਂ ਕਿ ਮੈਂ ਸੁਸਾਇਡ ਕਰ ਲੈਣਾ ਹੈ, ਮੈਂ ਆਪਣੀ ਜ਼ਿੰਦਗੀ ਖਤਮ ਕਰ ਲੈਣੀ ਹੈ, ਮੇਰੇ ਕੋਲ ਕੁਛ ਨਹੀਂ ਬਚਿਆ ਹੈਗਾ, ਤਾਂ ਉਹਨਾਂ ਨੂੰ ਪਲੀਜ਼ ਤੁਸੀਂ ਸਮਝਾਓ ਸਾਰੇ ਜਾਣੇ ਕਿ ਇਹ ਪਰਮਾਨੈਂਟ ਨਹੀਂ ਹੁੰਦਾ, ਇਹ ਕੁਝ ਸਮੇਂ ਦੀ ਬਿਮਾਰੀ ਹੁੰਦੀ ਹੈ। ਇਹਨੂੰ ਕੀ ਹੈ, ਬਿਮਾਰੀ ਨੂੰ ਦਵਾਈਆਂ ਨਾਲ ਵੀ ਠੀਕ ਕੀਤਾ ਜਾ ਸਕਦਾ, ਇਹਨੂੰ ਕੀ ਹੈ ਕਾਉਂਸਲਿੰਗ ਨਾਲ ਵੀ ਠੀਕ ਕੀਤਾ ਜਾ ਸਕਦਾ ਹੈ। ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਟਾਈਮ ਨਹੀਂ ਹੈਗਾ ਪਰਿਵਾਰ ਦੇ ਵਿੱਚ ਬੈਠ ਕੇ ਗੱਲ ਕਰਨ ਦਾ, ਜਾਂ ਪਰਿਵਾਰ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਹੈਗਾ ਕਿ ਕਿਸੇ ਪਰਸਨ ਦਾ ਪੂਰੀ ਤਰ੍ਹਾਂ ਦਿਲ ਦੀਆਂ ਗੱਲਾਂ ਸੁਣਨ ਦਾ। ਕਿਉਂਕਿ ਜਿੰਨਾ ਉਹ ਕਿਸੇ ਨਾਲ ਆਪਣੀਆਂ ਗੱਲਾਂ ਸ਼ੇਅਰ ਕਰਕੇ ਜਿਹੜਾ ਆਪਣਾ ਪ੍ਰੋਬਲਮ ਘਟਾ ਸਕਦਾ ਹੈਗਾ ਪਰਸਨ ਕੋਈ ਵੀ ਹੈ, ਉਨਾ ਉਹ ਕਿਸੇ ਦਵਾਈ ਦੇ ਨਾਲ ਨਹੀਂ ਠੀਕ ਹੋ ਸਕਦਾ। ਪਰਿਵਾਰ ਦੇ ਵਿੱਚ ਟਾਈਮ ਨਹੀਂ ਬਚਿਆ ਹੈਗਾ ਕਿਸੇ ਕੋਲ। ਕੋਈ ਬੱਚਾ ਸਕੂਲ ਜਾ ਰਿਹਾ ਹੈਗਾ, ਸਕੂਲ ਤੋਂ ਘਰ ਆਉਂਦਾ, ਉਹਨੇ ਟਿਊਸ਼ਨ ਚਲੇ ਜਾਣਾ ਹੈਗਾ।
ਜਾਂ ਫਿਰ ਕੀ ਹੈ ਕਿ ਕੋਈ ਪਰਸਨ ਕੰਮ 'ਤੇ ਜਾ ਰਿਹਾ ਹੈਗਾ, ਕੋਈ ਡਿਊਟੀ ਕਰਦਾ, ਜੋਬ ਕਰਦਾ, ਜਾਂ ਫਿਰ ਲੇਬਰ ਕਲਾਸ ਦੇ ਵਿੱਚ ਲਾ ਲਾ ਕੇ ਮਜ਼ਦੂਰੀ ਕਰਦਾ ਹੈਗਾ, ਉਹ ਸਵੇਰੇ 7-8 ਵਜੇ ਨਿਕਲ ਜਾਂਦਾ, ਸ਼ਾਮ ਨੂੰ 8-9 ਵਜੇ ਘਰ ਆਉਂਦਾ ਹੈਗਾ। ਦਿਹਾੜੀ ਮਜ਼ਦੂਰੀ ਕਰਨੀ ਪੈਂਦੀ ਹੈ, ਬਿਲਕੁਲ ਲੋਅ ਲੈਵਲ ਦੇ ਵਿੱਚ ਵੀ ਜਿਹੜੇ ਆ ਜਾਂਦੇ ਆ, ਤਾਂ ਉਹ ਵੀ ਕੀ ਹੈ ਕਿ ਡੇਲੀ ਕੰਮ 'ਤੇ ਜਾਂਦੇ, ਕੰਮ ਤੋਂ ਕੀ ਹੈ ਸਵੇਰੇ ਜਾਂਦੇ, ਸ਼ਾਮ ਨੂੰ ਘਰ ਆਉਂਦੇ ਆ, ਆ ਕੇ ਥੱਕ ਹਾਰ ਕੇ ਸੋ ਜਾਂਦੇ ਆ। ਤਾਂ ਇੱਥੋਂ ਤੱਕ ਕਿ ਕਈ ਵਾਰੀ ਨਸ਼ੇ ਵੀ ਕਰਦੇ ਆ, ਨਸ਼ੇ ਦੇ ਵਿੱਚ ਵੀ ਉਹਨਾਂ ਨੂੰ ਪੂਰੀ ਗੱਲ ਕਰਨ ਦਾ ਮੌਕਾ ਨਹੀਂ ਮਿਲਦਾ, ਕਿਉਂਕਿ ਅਕਸਰ ਇਹ ਚੀਜ਼ ਹੁੰਦੀ ਹੈ ਕਿ ਲੋ ਕਲਾਸ ਦੇ ਵਿੱਚ ਇਹ ਚੀਜ਼ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ ਕਿ ਉਹ ਆਪਣੀ ਗੱਲ ਜਿਹੜੀ ਹੈਗੀ ਆ ਆਪਣੀ ਵਾਈਫ ਦੇ ਨਾਲ ਜਾਂ ਜਿਹੜੀ ਲੇਡੀਜ਼ ਹੈਗੀਆਂ ਉਹ ਆਪਣੇ ਹਸਬੈਂਡ ਦੇ ਨਾਲ, ਕਿਉਂਕਿ ਆਪਣੇ ਸਭ ਤੋਂ ਜ਼ਿਆਦਾ ਕਰੀਬ ਜਿਹੜੇ ਹੁੰਦੇ ਆ ਉਹ ਹਸਬੈਂਡ ਜਾਂ ਵਾਈਫ ਹੀ ਹੁੰਦੇ ਆ। ਉਹਨਾਂ ਨਾਲ ਇਹ ਗੱਲ ਸ਼ੇਅਰ ਹੀ ਨਹੀਂ ਕਰ ਪਾਉਂਦੇ, ਉਹਨਾਂ ਕੋਲ ਟਾਈਮ ਹੀ ਨਹੀਂ ਮਿਲਦਾ ਕਿ ਇਹ ਗੱਲਾਂ ਕੀਤੀਆਂ ਜਾਣ, ਕਿਉਂਕਿ ਜੋ ਉਹਦੇ ਮਨ ਦੇ ਵਿੱਚ ਹੈ, ਕਿਸੇ ਦੇ ਵਿੱਚ ਜੋ ਚੀਜ਼ ਦਿਮਾਗ ਦੇ ਵਿੱਚ ਚੱਲ ਰਹੀ ਹੈਗੀ ਹੈ, ਜੇਕਰ ਉਹ ਸ਼ੇਅਰ ਨਹੀਂ ਕਰੂਗਾ ਤਾਂ ਉਹਦਾ ਸੋਲਿਊਸ਼ਨ ਨਹੀਂ ਹੋਊਗਾ, ਹੱਲ ਨਹੀਂ ਹੋਊਗਾ। ਸੋ ਅੱਜ ਜੇਕਰ ਆਪਾਂ ਆਪਣੇ ਪਰਿਵਾਰ ਨੂੰ ਬਚਾਉਣਾ ਹੈਗਾ, ਹਰ ਇੱਕ ਨੂੰ ਸੋਚਣਾ ਚਾਹੀਦਾ ਕਿ ਹਰ ਇੱਕ ਨੂੰ ਇਹ ਸੋਚਣਾ ਚਾਹੀਦਾ ਕਿ ਮੇਰੇ ਪਰਿਵਾਰ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਚੱਲ ਰਹੀ ਹੈਗੀ ਹੈ, ਕਿਉਂਕਿ ਚਾਹੇ ਨਹੀਂ ਵੀ ਚੱਲ ਰਹੀ ਤਾਂ ਆਪਾਂ ਨੂੰ ਸੋਚਣਾ ਪੈਣਾ ਕਿ ਚੱਲ ਰਹੀ ਹੈਗੀ ਆ, ਉਹਦਾ ਹੱਲ ਕਰੀਏ। ਕਿਉਂਕਿ ਆਪਾਂ ਕੋਈ ਵੀ ਪਰਸਨ ਹੈ, ਕੋਈ ਵੀ ਇਨਸਾਨ ਹੈ, ਉਹ ਆਪਦੇ ਪਰਿਵਾਰ ਦਾ ਕਿਸੇ ਵੀ ਮੈਂਬਰ ਨੂੰ ਖੋਹਣਾ ਨਹੀਂ ਚਾਹੁੰਦਾ ਹੁੰਦਾ, ਉਹ ਇਹ ਨਹੀਂ ਚਾਹੁੰਦਾ ਹੈਗਾ ਕਿ ਮੇਰੇ ਤੋਂ ਕੋਈ ਦੂਰ ਜਾਵੇ। ਸੋ ਜ਼ਰੂਰੀ ਹੈ ਕਿ ਆਪਣੇ ਪਰਿਵਾਰ ਦੇ ਗੱਲਾਂ ਸ਼ੇਅਰ ਕਰੋ। ਜਿਹੜੀ ਤੁਸੀਂ ਮੈਡੀਟੇਸ਼ਨ ਆਪਣੇ ਪਰਿਵਾਰ ਨੂੰ ਦੇ ਸਕਦੇ ਹੋ, ਜਿਹੜਾ ਆਪਣੇ ਆਪ ਨੂੰ ਕੌਨਫੀਡੈਂਸ ਦੇ ਸਕਦੇ ਹੋ, ਆਪਣੇ ਪਰਿਵਾਰ ਦੇ ਦੇ ਸਕਦੇ ਹੋ, ਉਹ ਕਿਤੋਂ ਹੋਰ ਨਹੀਂ ਮਿਲਦਾ ਹੈਗਾ, ਬਾਹਰੋਂ ਖਰੀਦਿਆ ਨਹੀਂ ਜਾਂਦਾ ਹੈਗਾ। ਸੋ ਜਿਹੜੀਆਂ ਚੀਜ਼ਾਂ ਖਰੀਦੀਆਂ ਨਹੀਂ ਜਾਂਦੀਆਂ ਹੁੰਦੀਆਂ ਨਾ, ਉਹ ਆਪਣੇ ਪਰਿਵਾਰ ਦੇ ਵਿੱਚ ਆਪਣੇ ਲੋਕਾਂ ਤੋਂ ਫ੍ਰੀ ਦੇ ਵਿੱਚ ਮਿਲਦੀਆਂ ਹੈਗੀਆਂ। ਤੁਸੀਂ ਜਿਹੜਾ ਆਤਮ ਵਿਸ਼ਵਾਸ ਬਾਹਰੋਂ ਖਰੀਦ ਨਹੀਂ ਸਕਦੇ ਹੈਗੇ, ਤੁਹਾਨੂੰ ਆਪਣੇ ਪਰਿਵਾਰ ਦੇ ਵਿੱਚ ਫ੍ਰੀ 'ਚੋਂ ਮਿਲ ਜਾਊਗਾ, ਆਪਣੇ ਜਿਹੜੇ ਕਰੀਬੀ ਇਨਸਾਨ ਹੈਗੇ ਉਹਨਾਂ 'ਚ ਫ੍ਰੀ 'ਚੋਂ ਮਿਲ ਜਾਊਗਾ, ਅਤੇ ਉਹਨਾਂ ਤੁਸੀਂ ਲਓ ਵੀ, ਕਿਉਂਕਿ ਜ਼ਿੰਦਗੀ ਵਾਰ-ਵਾਰ ਨਹੀਂ ਆਉਂਦੀ। ਤੁਸੀਂ ਇਹ ਚੀਜ਼ ਸੋਚੋਗੇ ਨਾ, ਜ਼ਿੰਦਗੀ ਬਹੁਤ ਛੋਟੀ ਹੈ। ਕਿਸੇ ਇਨਸਾਨ ਦੀ ਅੱਜ ਕੱਲ੍ਹ 25 ਸਾਲ ਉਮਰ ਹੋ ਚੁੱਕੀ ਹੈ ਨਾ, ਤਾਂ ਤੁਸੀਂ ਦੇਖਿਓ ਕਿ 25 ਸਾਲ ਦੇ ਵਿੱਚ ਆਪਾਂ ਕੀ ਕੁਛ ਕਰ ਲਿਆ ਹੈਗਾ, ਕੀ ਕੀ ਜ਼ਿੰਦਗੀ 'ਚ ਪਾਇਆ, ਕੀ ਗਵਾਇਆ ਹੈਗਾ। ਤਾਂ ਤੁਸੀਂ ਇਹ ਸੋਚੋਗੇ ਯਾਰ ਮੈਂ ਤਾਂ ਕੁਛ ਕੀਤਾ ਹੀ ਨਹੀਂ ਹੈਗਾ। ਜਿਹੜੀ ਇਨਸਾਨ ਦੀ 40 ਸਾਲ ਉਮਰ ਹੈ ਨਾ, ਉਹ ਵੀ ਇਹ ਚੀਜ਼ ਸੋਚੂਗਾ ਕਿ ਯਾਰ ਮੈਂ ਤਾਂ ਆਪਣੀ ਜ਼ਿੰਦਗੀ 40 ਸਾਲ ਐਵੇਂ ਗਵਾ ਦਿੱਤੇ ਹੈਗੇ ਆ, ਕੁਛ ਵੀ ਨਹੀਂ ਹੈਗਾ ਮੇਰੇ ਕੋਲ। ਜ਼ਿੰਦਗੀ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਜ਼ਿੰਦਗੀ ਛੋਟੀ ਹੈ। ਅਤੇ ਇਹ ਵੀ ਨਹੀਂ ਪਤਾ, ਜਿਹੜੇ ਧਾਰਮਿਕ ਲੋਕ ਉਹ ਇਹ ਚੀਜ਼ ਸੋਚਦੇ ਆ ਕਿ 84 ਲੱਖ ਸਾਲਾਂ ਬਾਅਦ, 84 ਲੱਖ ਜੂਨਾਂ ਬਾਅਦ ਆਪਾਂ ਨੂੰ ਇਹ ਜ਼ਿੰਦਗੀ ਮਿਲੀ ਹੈ, 84 ਲੱਖ ਜੂਨਾਂ ਕਿੱਦਾਂ ਜਾਣਗੀਆਂ। ਜਾਂ ਆਮ ਇਨਸਾਨ ਜੇਕਰ ਸੋਚ ਲਈਏ, ਜਿਹੜੇ ਪੜ੍ਹੇ ਲਿਖੇ, ਜਿਹੜੇ ਧਾਰਮਿਕ ਭਾਵਨਾਵਾਂ ਨਹੀਂ ਰੱਖਦੇ ਗੇ, ਉਹ ਇਹ ਚੀਜ਼ ਸੋਚਣਗੇ ਯਾਰ ਜ਼ਿੰਦਗੀ ਮਿਲੀ ਆ, ਪਤਾ ਨਹੀਂ ਦੁਬਾਰਾ ਮਿਲਣੀ ਹੈ ਜਾਂ ਨਹੀਂ ਮਿਲਣੀ, ਦੁਬਾਰਾ ਇਨਸਾਨ ਬਣਨਾ ਜਾਂ ਨਹੀਂ ਬਣਨਾ। ਤਾਂ ਜਿਹੜੇ ਹੁਣ ਜ਼ਿੰਦਗੀ ਦੇ ਵਿੱਚ ਜਿਹੜੇ ਕੰਮ ਕਰਨੇ ਆ ਉਹ ਹੁਣੇ ਹੀ ਕਰਨੇ ਆ। ਜ਼ਿੰਦਗੀ ਤਾਂ ਲੰਘ ਚੁੱਕੀ ਹੈ, ਬਹੁਤ ਸਾਰੀ ਜ਼ਿੰਦਗੀ ਹੱਥੋਂ ਗਵਾ ਲਈ ਹੈਗੀ ਆ, ਬਹੁਤ ਸਾਰੀ ਕਰਨੀ ਹੈ। ਉਹਦੇ ਚਾਹੇ ਤੁਸੀਂ ਖੁਸ਼ੀਆਂ ਦੇ ਪੁਆਇੰਟ ਲੱਭ ਲੱਭ ਸਕਦੇ ਹੋ, ਜਿਵੇਂ ਕਿ ਕੰਮ ਦੇ, ਅਗਰ ਤੁਹਾਡੇ ਮਨ ਦੇ ਵਿੱਚ ਕੋਈ ਹੈਗਾ ਕਿ ਮੈਂ ਯਾਰ ਇਹ ਕੰਮ ਕਰਨਾ ਹੈਗਾ, ਇਹਦੇ ਤੋਂ ਬਿਨਾਂ ਮੈਂ ਅਧੂਰਾ ਹੈਗਾ, ਤਾਂ ਉਹ ਕੰਮ ਚਾਹੇ ਅੱਜ ਹੀ ਕਰ ਲਓ, ਕਰੋ ਜ਼ਰੂਰ। ਕਿਸੇ ਦੋਸਤ, ਰਿਸ਼ਤੇਦਾਰ, ਮਿੱਤਰ ਨੂੰ ਦੁੱਖ, ਲੜਾਈ ਝਗੜਾ ਹੋ ਚੁੱਕਿਆ ਤੁਹਾਡਾ, ਤੁਸੀਂ ਬੁਲਾਉਣਾ ਚਾਹੁੰਦੇ ਹੋ, ਮਿਲਣਾ ਚਾਹੁੰਦੇ ਹੋ ਦੋਸਤ ਨੂੰ ਜਾਂ ਆਪਣੇ ਰਿਸ਼ਤੇਦਾਰ ਨੂੰ, ਉਹਨੂੰ ਅੱਜ ਹੀ ਬੁਲਾ ਲਓ ਕਿ ਕੱਲ੍ਹ ਦਾ ਕੋਈ ਪਤਾ ਨਹੀਂ ਹੈਗਾ, ਕੋਈ ਰਹੇ ਜਾਂ ਨਾ ਰਹੇ, ਫਿਰ ਆਪਾਂ ਪਛਤਾਉਣਾ ਰਹਿ ਜਾਂਦਾ। ਕੋਈ ਕਿਤੇ ਘੁੰਮਣ ਜਾਣਾ ਹੈਗਾ, ਕਿਤੇ ਧਾਰਮਿਕ ਜਗ੍ਹਾ 'ਤੇ ਜਾਣਾ ਹੈਗਾ, ਜਾਂ ਫਿਰ ਕੋਈ ਆਪਦੀ ਮਨ ਦੀ ਇੱਛਾ ਪੂਰੀ ਕਰਨੀ ਹੈ, ਕੋਈ ਚੀਜ਼ ਖਰੀਦਣੀ ਹੈ, ਚਾਹੇ ਤੁਸੀਂ ਅਸਮਰੱਥ ਹੋ ਤਾਂ ਉਹਦੇ ਬਾਰੇ ਕੋਸ਼ਿਸ਼ਾਂ ਕਰੋ ਕਿ ਯਾਰ ਮੈਂ ਇਹ ਚੀਜ਼ਾਂ ਲੈਣੀਆਂ। ਤੁਹਾਡਾ ਡਿਪਰੈਸ਼ਨ ਜਿਹੜਾ ਹੈਗਾ, ਜ਼ਿੰਦਗੀ ਤੋਂ ਅੱਕਣ ਦਾ ਜਿਹੜਾ ਰੀਜ਼ਨ ਹੈਗਾ, 80% ਤਾਂ ਉਹ ਘੱਟ ਜਾਣਾ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ, ਕਿਉਂਕਿ ਤੁਹਾਨੂੰ ਇੱਕ ਪੁਆਇੰਟ ਮਿਲ ਜੂਗਾ, ਯਾਰ ਤੁਸੀਂ ਕਰ ਸਕਦੇ ਹੋ। ਜਦੋਂ ਆਪਾਂ ਕੋਈ ਅਚੀਵਮੈਂਟ ਹੀ ਨਹੀਂ ਕਰ ਰਹੇ ਹੈਗੇ, ਕੋਈ ਚੀਜ਼ ਆਪਾਂ ਆਪਣਾ ਕੁਛ ਵੀ ਜਿੱਤ ਨਹੀਂ ਰਹੇ ਹੈਗੇ ਜਾਂ ਕੁਛ ਵੀ ਆਪਾਂ ਹਾਸਲ ਨਹੀਂ ਕਰ ਰਹੇ, ਤਾਂ ਆਪਾਂ ਨੂੰ ਇਹੀ ਲੱਗੂਗਾ ਕਿ ਆਪਣੀ ਜ਼ਿੰਦਗੀ ਖਤਮ ਹੈ। ਜੇਕਰ ਤੁਹਾਡਾ ਬੱਚਾ ਹੈਗਾ, ਜੇਕਰ ਉਹ ਨਹੀਂ ਕਮਾ ਰਿਹਾ ਹੈਗਾ, ਤਾਂ ਉਹਨੂੰ ਇਹ ਚੀਜ਼ ਫੀਲ ਹੋ ਰਹੀ ਹੈ, ਨਸ਼ੇ ਦੇ ਵਿੱਚ ਆਇਆ ਹੋਇਆ, ਤਾਂ ਨਸ਼ੇ ਦੇ ਵਿੱਚ ਜਿਹੜਾ ਪਰਸਨ ਹੁੰਦਾ ਨਾ, ਉਹ ਦੂਸਰੇ ਦੁਖੀ ਹੁੰਦੇ, ਉਹ ਆਪਣੇ ਆਪ ਤੋਂ ਬਹੁਤ ਦੁਖੀ ਹੋ ਰਿਹਾ ਹੁੰਦਾ। ਤਾਂ ਉਹਦਾ ਸਾਥ ਦਿਓ ਕਿ ਯਾਰ ਤੈਨੂੰ ਜਿਹੜੀ ਚੀਜ਼ ਦੀ ਲੋੜ ਹੈਗੀ ਹੈ, ਜੇਕਰ ਤੇਰਾ ਕੋਈ ਸ਼ੌਂਕ ਹੈਗਾ ਨਾ, ਉਹ ਪੂਰਾ ਕਰ ਦਾਂਗੇ, ਤੂੰ ਨਸ਼ਾ ਛੱਡ ਦੇ, ਤੇਰੇ ਨਾਲ ਆ ਅਸੀਂ। ਤਾਂ ਉਹਨੇ ਛੱਡ ਦੇਣਾ ਹੈਗਾ। ਉਹ ਆਪਣੇ ਆਪ ਉਹਦੇ ਇੱਕ ਰਸਤਾ ਮਿਲ ਜਾਊਗਾ, ਉਹਨੂੰ ਇੱਕ ਪੁਆਇੰਟ ਮਿਲ ਜਾਊਗਾ, ਯਾਰ ਮੈਂ ਜ਼ਿੰਦਗੀ ਜਿਉਣੀ ਆ। ਉਹ ਜ਼ਿੰਦਗੀ ਖਤਮ ਕਰਨ ਬਾਰੇ ਨਹੀਂ ਸੋਚੂਗਾ। ਆਪਣੇ ਇਨਸਾਨ ਨੂੰ ਬਚਾਉਣਾ ਹੀ ਦੁਨੀਆ ਦਾ ਸਭ ਤੋਂ ਵੱਡਾ ਪੁੰਨ ਹੁੰਦਾ ਹੈ। ਅਗਰ ਕਿਸੇ ਨੂੰ ਸੁਸਾਇਡ ਕਰਨ ਤੋਂ ਬਚਾ ਲਿਆ ਨਾ, ਇਹ ਸੋਚ ਲਓ ਤੁਸੀਂ ਜ਼ਿੰਦਗੀ 'ਚ ਜਿੰਨੇ ਤੁਸੀਂ ਲੱਖਾਂ ਕੰਮ ਕਰਨੇ ਸੀ, ਉਹਨਾਂ ਦੇ ਬਰਾਬਰ ਤੁਸੀਂ ਇੱਕ ਕੰਮ ਕਰ ਲਿਆ। ਤੁਹਾਨੂੰ ਹੋਰ ਕੋਈ ਚੰਗੇ ਕੰਮ ਕਰਨ ਦੀ ਉਹਦੇ ਤੁਲਨਾ ਦੇ ਵਿੱਚ ਲੋੜ ਹੈ ਹੀ ਨਹੀਂ, ਕਿਉਂਕਿ ਜੇ ਕਿਸੇ ਜ਼ਿੰਦਗੀ ਬਚਾ ਲਈ ਤਾਂ ਉਸ ਤੋਂ ਵੱਡਾ ਕੋਈ ਚੰਗਾ ਕੰਮ ਨਹੀਂ ਹੈਗਾ। ਸੋ ਬੀ ਅਵੇਅਰ ਰਹੋ। ਇੰਨੀ ਕੁ ਵੀਡੀਓ ਬਣਾ ਰਹੇ ਸੀ, ਕੋਈ ਜ਼ਿਆਦਾ ਲੰਬੀ ਨਹੀਂ ਬਣਾਉਣੀ। ਤਾਂ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਿ ਇਹ ਚੀਜ਼ਾਂ ਕਿਸੇ ਨਾਲ ਹੋ ਰਹੀਆਂ ਜਾਂ ਨਹੀਂ ਹੋ ਰਹੀਆਂ, ਤੇ ਕਿਸੇ ਨੂੰ ਸੁਸਾਈਡ ਅਟੈਂਪਟ ਕਰਨ ਤੋਂ ਆਪਾਂ ਕਿਵੇਂ ਰੋਕ ਸਕਦੇ ਹਾਂ, ਕਿਵੇਂ ਬਚਾ ਸਕਦੇ ਹਾਂ। ਇਹਦੇ ਬਾਰੇ ਅਗਰ ਤੁਹਾਡੇ ਕੋਲ ਸੁਝਾਅ ਹੈਗਾ ਤਾਂ ਜ਼ਰੂਰ ਵੀਡੀਓ ਦੇ ਕਮੈਂਟ ਬਾਕਸ 'ਚ ਦਿਓ, ਆਪਾਂ ਅੱਗੇ ਵੀ ਸ਼ੇਅਰ ਕਰਦੇ ਰਹਾਂਗੇ।